ਦੋਸਤੋ, ਅੱਜ ਗੱਲ ਕਰਦੇ ਹਾਂ ਅਸੀਂ ਇਸ ਮੁੱਦੇ ਬਾਰੇ ਕਿ ਮਨੁੱਖ ਆਪਣੇ ਸਰੀਰ ਦੀ ਸੰਭਾਲ ਕਿਵੇਂ ਕਰ ਸਕਦਾ ਹੈ। ਕੱਲ੍ਹ ਇੱਕ ਅਜੀਬ ਇਤਫਾਕ ਹੋਇਆ, ਇੱਕ ਵੱਖਰੀ ਕਿਸਮ ਦੀ ਜਾਣਕਾਰੀ ਹੈ ਜਿਹੜੀ ਉਹ ਦੇਖਣ ਨੂੰ ਮਿਲੀ। ਹਿੰਦੁਸਤਾਨ ਦੇ ਵਿੱਚ ਬਹੁਤ ਚਰਚਿਤ ਜਿਨ੍ਹਾਂ ਨੂੰ ਰਜਨੀਸ਼ ਜਾਂ ਆਚਾਰੀਆ ਰਜਨੀਸ਼ ਕਿਹਾ ਜਾਂਦਾ ਹੈ, ਉਹਨਾਂ ਦਾ ਇੱਕ ਕਸਰਤ ਬਾਰੇ ਵਿਖਿਆਨ ਸੁਣਿਆ, ਜਿਸ ਦੇ ਵਿੱਚ ਉਹ ਇਹ ਕਹਿੰਦੇ ਸੁਣੇ ਗਏ
सकता है यहां कुछ मित्र हों जो शारीरिक रूप से बहुत व्यायाम न कर सकते हों, न जा सकते हों, जंगल और पहाड़ न चढ़ सकते हों, उनके लिए मैं एक दूसरा प्रयोग कहता हूं। वे केवल 15 मिनट को सुबह उठ के स्नान करने के बाद एकांत कमरे में लेट जाएं, आंख बंद कर लें और कल्पना करें कि मैं पहाड़ियां चढ़ रहा हूं और दौड़ रहा हूं। सिर्फ कल्पना करें, कुछ न करें। वृद्ध हैं, वे नहीं जा सकते हैं या ऐसी जगह है कि वहां घूमने नहीं जा सकते हैं। एकांत कमरे में लेट जाएं, आंख बंद कर लें और कल्पना करें कि मैं जा रहा हूं, एक पहाड़ चढ़ रहा हूं और दौड़ रहा हूं, धूप तेज है और मैं भागा चला जा रहा हूं, मेरी श्वास जोर से बढ़ रही और आप हैरान होंगे, आपकी श्वास बढ़ने लगेगी और आपकी इमेजिनेशन, आपकी कल्पना जितनी प्रगाढ़ होती जाएगी, आप 15 मिनट में पाएंगे कि जो घूमने का फायदा था वो मिल गया है। आप 15 मिनट बाद बिल्कुल ताजे व्यायाम करके उठाएंगे। जरूरी नहीं है कि आप व्यायाम करने जाएं, शरीर के अणुओं को पता चलना चाहिए कि व्यायाम हो रहा है तो वे तैयार हो जाते हैं, यानी वे उसी स्थिति में आ जाते हैं जिस स्थिति में वस्तुतः आप चले होते तब आते हैं।
ਕਿ ਜ਼ਰੂਰੀ ਨਹੀਂ ਹੈ ਕਿ ਵਿਅਕਤੀ ਬਾਹਰ ਗਰਾਊਂਡ ਦੇ ਵਿੱਚ ਜਾ ਕੇ, ਜਿੰਮ ਦੇ ਵਿੱਚ ਜਾ ਕੇ ਐਕਸਰਸਾਈਜ਼ ਕਰੇ ਤਾਂ ਹੀ ਉਸ ਨੂੰ ਉਹਦਾ ਲਾਭ ਮਿਲ ਸਕਦਾ ਹੈ, ਬਲਕਿ ਜੇ ਉਹ ਵਿਅਕਤੀ ਕਿਤੇ ਵੀ ਆਪਣਾ ਇਸ਼ਨਾਨ ਕਰਨ ਤੋਂ ਬਾਅਦ ਕਮਰੇ ਦੇ ਵਿੱਚ ਜਾ ਕੇ ਇਹ ਮਹਿਸੂਸ ਕਰੇ ਕਿ ਮੈਂ ਹੁਣ ਪਹਾੜ ਤੇ ਜਾ ਰਿਹਾ, ਮੈਂ ਹੁਣ ਆਪਣੀ ਰੇਸ ਲਗਵਾ ਰਿਹਾ, ਮੈਂ ਕੋਈ ਖਾਸ ਕਿਸਮ ਦੀ ਉਹ ਐਕਸਰਸਾਈਜ਼ ਕਰ ਰਿਹਾ ਜਿਸ ਦੇ ਨਾਲ ਮੈਨੂੰ ਉਸ ਦਾ ਲਾਭ ਮਿਲ ਸਕਦਾ ਹੈ, ਤਾਂ ਇਸ ਕਿਸਮ ਦੀ ਐਕਸਰਸਾਈਜ਼ ਕਰਨ ਦੇ ਨਾਲ ਵੀ ਉਹ ਕਹਿੰਦੇ ਸਰੀਰ ਨੂੰ ਉਨੀ ਤੰਦਰੁਸਤੀ ਮਿਲਦੀ ਹੈ, ਉਸ ਨੂੰ ਕਸਰਤ ਦੇ ਤਕਰੀਬਨ ਬਰਾਬਰ ਦਾ ਹੀ ਫਲ ਮਿਲ ਜਾਂਦਾ ਹੈ। ਪਰ ਜਦੋਂ ਇਸ ਦੇ ਵਿਪਰੀਤ ਅਸੀਂ ਦੇਖਦੇ ਹਾਂ ਕਿ ਜੇ ਇਸ ਪ੍ਰਕਾਰ ਵਿਅਕਤੀਆਂ ਨੂੰ ਕਸਰਤ ਦਾ ਉਨਾ ਹੀ ਫਲ ਮਿਲਦਾ ਹੋਵੇ ਜਿੰਨਾ ਉਹਨਾਂ ਨੂੰ ਗਰਾਊਂਡ ਜਾ ਕੇ, ਜਿੰਮ ਜਾ ਕੇ ਜਾਂ ਬਾਕੀ ਦੀਆਂ ਜਿੰਨੀਆਂ ਵੀ ਐਕਸਰਸਾਈਜ਼ ਨਾਲ ਸੰਬੰਧਿਤ ਚੀਜ਼ਾਂ ਉਹ ਕਰਕੇ ਮਿਲਦਾ ਹੈ, ਤਾਂ ਫਿਰ ਉਹਨਾਂ ਨੂੰ ਗਰਾਊਂਡ ਜਾਣ ਦੀ ਕੀ ਲੋੜ ਹੈ? ਇਸ ਤੇ ਵਿਚਾਰ ਕਰਨ ਦੀ ਲੋੜ ਹੈ। ਜਦੋਂ ਇਸ ਤੇ ਗੰਭੀਰਤਾ ਨਾਲ ਵਿਚਾਰ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਮੈਡੀਟੇਸ਼ਨ ਤੇ ਯੋਗਾ ਦੇ ਕੁਝ ਅਭਿਆਸ ਜ਼ਰੂਰ ਐਸੇ ਹੈ ਜਿਹੜੇ ਕਿਸੇ ਵੀ ਮਨੁੱਖ ਦੀਆਂ ਸਰੀਰਕ ਕਿਰਿਆਵਾਂ ਨੂੰ ਕਾਬੂ ਕਰਨ ਦੇ ਵਿੱਚ ਮਦਦ ਕਰਦੇ ਹੈ। ਅਸੀਂ ਸਾਰੇ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੈ ਕਿ ਇੱਕ ਸਟੇਜ ਦੇ ਉੱਪਰ ਸਵਾਮੀ ਰਾਮਦੇਵ ਜਾਂ ਬਾਬਾ ਰਾਮਦੇਵ, ਜਿਨ੍ਹਾਂ ਦਾ ਅੱਜ ਕੱਲ੍ਹ ਜ਼ਿਆਦਾ ਇਸ ਕਰਕੇ ਚਰਚਾ ਹੈ ਕਿ ਉਹ ਪਤੰਜਲੀ ਦੇ ਸਟੋਰ ਦੇ ਉੱਪਰੋਂ ਬਹੁਤ ਸਾਰੀਆਂ ਵਸਤਾਂ ਨੂੰ ਵੇਚਣ ਕਰਕੇ ਚਰਚਿਤ ਹੈ। ਕਿਸੇ ਸਮੇਂ ਉਹਨਾਂ ਨੇ ਵੱਡੇ ਪੱਧਰ ਤੇ ਅੱਜ ਦੇ ਦੌਰ ਦੇ ਵਿੱਚ ਜਾਂ ਪਿਛਲੇ 2-3 ਦਹਾਕਿਆਂ ਦੇ ਦੌਰ ਦੇ ਵਿੱਚ ਯੋਗਾ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ, ਪ੍ਰਸਾਰਿਆ, ਲੋਕਾਂ ਨੂੰ ਨਾਲ ਲਾਇਆ ਤੇ ਬਹੁਤ ਸਾਰੀਆਂ ਐਸੀਆਂ ਕਿਰਿਆਵਾਂ ਦੱਸੀਆਂ ਜਿਨ੍ਹਾਂ ਦੇ ਨਾਲ ਮਨੁੱਖ ਸਰੀਰਕ ਤੌਰ ਤੇ ਤੰਦਰੁਸਤ ਰਹਿ ਸਕਦਾ ਹੈ, ਮਨੁੱਖ ਆਪਣੇ BP ਨੂੰ ਘੱਟ ਕਰ ਸਕਦਾ ਸੀ, ਮਨੁੱਖ ਆਪਣੇ ਚਿਹਰੇ ਦੀ ਚਮਕ ਨੂੰ ਕਿਵੇਂ ਵਧਾ ਸਕਦਾ ਸੀ, ਮਨੁੱਖ ਆਪਣੇ ਵਾਲ ਕਾਲੇ ਹੋਣ ਜਾਂ ਚਿੱਟੇ ਹੋਣ ਤੋਂ ਕਿਵੇਂ ਬਚਾ ਸਕਦਾ ਸੀ। ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ। ਇਹਦਾ ਮਤਲਬ ਇਹ ਹੋਇਆ ਕਿ ਯੋਗਾ ਦੀਆਂ ਕੁਝ ਐਕਸਰਸਾਈਜ਼, ਕੁਝ ਕਸਰਤਾਂ, ਮੈਡੀਟੇਸ਼ਨ, ਇਸ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਮਨੁੱਖ ਦੇ ਸਰੀਰ ਤੇ ਪ੍ਰਭਾਵ ਪਾਉਂਦੀਆਂ, ਪਰ ਇਸ ਦੀ ਤੁਲਨਾ ਬਿਲਕੁਲ ਵੀ ਐਵੇਂ ਨਹੀਂ ਕਰਨੀ ਚਾਹੀਦੀ। ਦੂਸਰੇ ਪਾਸੇ ਜਿਹੜੇ ਸਰੀਰ ਵਿਗਿਆਨੀ ਹੈ, ਉਹਨਾਂ ਨੇ ਬੜੇ ਸ਼ੁੱਧ ਰੂਪ ਦੇ ਵਿੱਚ ਆਪਣਾ ਵਿਖਿਆਨ ਦਿੰਦੇ ਹੋਏ ਇਹ ਕਿਹਾ ਕਿ ਕਿਸੇ ਵੀ ਮਨੁੱਖ ਦੇ ਮਸਲ ਡਿਵੈਲਪ ਹੋਣੇ ਆ ਜਿਹੜੇ, ਉਹ ਇਸ ਕਿਸਮ ਦੀ ਕਿਰਿਆ ਨਾਲ ਨਹੀਂ ਹੋ ਸਕਦੇ ਜਿਸ ਦੇ ਵਿੱਚ ਸਿੱਧੇ ਤੌਰ ਤੇ ਐਕਸਰਸਾਈਜ਼ ਜਾਂ ਆਪਣੇ ਮਸਲ ਤੇ ਪ੍ਰੈਸ਼ਰ ਨਾ ਪੈਂਦਾ ਹੋਵੇ। ਇਸ ਲਈ ਰਜਨੀਸ਼ ਦੀ ਜਿਹੜੀ ਗੱਲ ਹੈ ਕਿ ਉਸ ਨੂੰ ਪੂਰਨ ਐਕਸਰਸਾਈਜ਼ ਜੋ ਜਿੰਮ ਦੇ ਵਿੱਚ ਜਾਂ ਗਰਾਊਂਡ ਦੇ ਵਿੱਚ ਜਾ ਕੇ ਫਿਜ਼ੀਕਲੀ ਕੀਤੀ ਜਾਂਦੀ ਹੈ, ਉਹਦਾ ਬਦਲ ਨਹੀਂ ਮੰਨਿਆ ਜਾ ਸਕਦਾ। ਭਾਵੇਂ ਇਸ ਨੂੰ ਮਾਨਸਿਕ ਸ਼ਾਂਤੀ ਦੇ ਲਈ, ਮੈਡੀਟੇਸ਼ਨ ਦੇ ਲਈ ਜਾਂ ਯੋਗਾ ਦੀਆਂ ਕੁਝ ਕਿਰਿਆਵਾਂ ਦੇ ਲਈ ਕਿਸੇ ਹੱਦ ਤੱਕ ਠੀਕ ਮੰਨਿਆ ਜਾ ਸਕਦਾ ਹੈ। ਸੋ ਦੋਸਤੋ, ਜੇਕਰ ਤੁਸੀਂ ਵੀ ਇਹ ਸੋਚਦੇ ਹੋ ਕਿ ਬਾਹਰ ਜਾ ਕੇ ਕਸਰਤ ਕਰਨ ਦੇ ਨਾਲੋਂ ਜੇ ਤੁਸੀਂ ਮੰਜੇ ਤੇ ਪੈ ਕੇ, ਬਿਸਤਰੇ 'ਚ ਬੈਠ ਕੇ, ਕੁਰਸੀ ਤੇ ਬੈਠ ਕੇ ਸਿਰਫ ਆਪਣੇ ਮਾਨਸਿਕ ਉਡਾਨ ਨਾਲ ਜਾਂ ਮਨ ਦੀ ਅਵਸਥਾ ਨਾਲ ਸਰੀਰ ਨੂੰ ਸ਼ੁੱਧ ਕਰ ਸਕਦੇ ਹੋ, ਤਾਂ ਇਹ ਗੱਲ ਪੂਰਨ ਤੌਰ ਤੇ ਬਿਲਕੁਲ ਵੀ ਦਰੁਸਤ ਨਹੀਂ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਸਰੀਰ ਦੀਆਂ ਸਾਰੀਆਂ ਕਿਰਿਆਵਾਂ ਠੀਕ ਰਹਿਣ, ਤੁਹਾਡੀ ਪਾਚਨ ਕਿਰਿਆ ਠੀਕ ਰਹੇ, ਤੁਹਾਡੇ ਮਸਲ ਹੈ ਜਿਹੜੇ ਉਹ ਟੋਨ ਅਪ ਹੋਏ ਰਹਿਣ, ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਚੁਸਤ ਤੇ ਦਰੁਸਤ ਰੱਖ ਸਕੋ, ਤਾਂ ਇਹਦੇ ਲਈ ਸਿਰਫ ਤੇ ਸਿਰਫ ਤੁਹਾਨੂੰ ਗਰਾਊਂਡ ਵਿੱਚ ਜਾ ਕੇ ਪ੍ਰੋਪਰ ਤਰੀਕੇ ਨਾਲ ਕਸਰਤ ਕਰਨੀ ਪਊਗੀ। ਇਸ ਲਈ ਇਸ ਨੂੰ ਇੱਕ ਦੂਸਰੇ ਦੇ ਬਦਲ ਦੇ ਵਜੋਂ ਕਦਾਚਿਤ ਵੀ ਦੇਖਣ ਦੀ ਨਾ ਗਲਤੀ ਕਰਨੀ ਚਾਹੀਦੀ ਹੈ ਤੇ ਨਾ ਹੀ ਇਸ ਕਿਸਮ ਦੀ ਪ੍ਰਥਾ ਨੂੰ ਅਪਣਾਉਣਾ ਚਾਹੀਦਾ ਹੈ। ਇਸ ਗੱਲ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਲੋੜ ਹੈ। ਧੰਨਵਾਦ।